ਸਵੱਛ ਭਾਰਤ ਸਕੀਮ ਤਹਿਤ ਨਗਰ ਕੌਂਸਲ ਫਿਲੌਰ ਦੇ ਈਓ ਦੇਸਰਾਜ ਤੇ ਉੱਚ ਅਧਿਕਾਰੀਆਂ ਦੀਆਂ ਹਦਾਇਤਾਂ ਤੇ ਸੈਂਟਰੀ ਇੰਸਪੈਕਟਰ ਰੇਸ਼ਮਲ ਤੇ ਹੋਰ ਅਧਿਕਾਰੀਆਂ ਕਰਮਚਾਰੀਆਂ ਵੱਲੋਂ ਅੱਜ ਫਿਲੌਰ ਦੇ ਵੱਖ-ਵੱਖ ਜਗ੍ਹਾ ਤੇ ਥਾਵਾਂ ਦੀ ਸਫਾਈ ਕੀਤੀ ਗਈ। ਉਹਨਾਂ ਨੇ ਇਸ ਮੌਕੇ ਸਮੂਹ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਕੂੜਾ ਨੂੰ ਡੰਪ ਦੇ ਵਿੱਚ ਪਾਇਆ ਜਾਵੇ ਜਾਂ ਕਿਸੇ ਗਲੀ ਮੋੜ ਤੇ ਨਾ ਸੁੱਟਿਆ ਜਾਵੇ। ਕੈਮਰਾਮੈਨ ਅਜੀਤ ਸਿੰਘ ਨਾਗੀ ਨਾਲ ਮਨਪ੍ਰੀਤ ਸਿੰਘ ਮਜਾਰਾ, ਗੁਰਸ਼ਾਨ ਸਿੰਘ ਨਾਗੀ ਦੀ Doaba news 24 shan ਲਈ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।
ਮੈਂ ਸੈਂਟਰੀ ਇੰਸਪੈਕਟਰ ਨਰੇਸ਼ ਕੁਮਾਰ, ਨਗਰ ਕੌਂਸਲ ਫਿਲੌਰ ਵਿਖੇ ਸਾਡੇ ਕਾਰਜ ਸਾਧਕ ਅਫਸਰ ਸ਼੍ਰੀ ਦੇਸਰਾਜ ਜੀ ਦੀ ਅਗਵਾਈ ਹੇਠ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਸ੍ਰੀ ਸਵੱਛਤਾ ਹੀ ਸੇਵਾ, ਇੱਕ ਸਰਕਾਰ ਨੂੰ ਸਵੱਛ ਭਾਰਤ ਮਿਸ਼ਨ ਅਧੀਨ ਇੱਕ ਸਾਨੂੰ ਕਾਰਵਾਈ ਕਰਨ ਦੇ ਆਦੇਸ਼ ਪ੍ਰਾਪਤ ਹੋਏ ਨੇ। ਇਹ ਸਤਾਰਾਂ ਸਤੰਬਰ ਤੋਂ ਲੈ ਕੇ ਦੋ ਅਕਤੂਬਰ ਤੱਕ ਵੱਖ-ਵੱਖ ਜਗ੍ਹਾ ਤੇ ਵੱਖ-ਵੱਖ ਤਰੀਕੇ ਨਾਲ ਅਸੀਂ ਇਹ ਮੁਹਿੰਮ ਕਰ ਚਲਾ ਰਹੇ ਹਾਂ ਜੀ, ਜਿਹਦੇ ਵਿੱਚ ਕੁਛ ਧਾਰਮਿਕ ਸਥਾਨਾਂ ਦੀ ਸਫਾਈ ਦਾ, ਸ਼ਹਿਰ ਵਿੱਚ ਵੱਖ-ਵੱਖ ਜਗ੍ਹਾ ਤੇ ਜਿੱਥੇ ਕੁਛ ਸੀ ਟੀ ਯੂ ਪੁਆਇੰਟ ਹੁੰਦੇ ਆ, ਜਿੱਥੇ ਲੋਕ ਆਪਣੇ ਤੌਰ ਤੇ ਕੂੜਾ ਸੁੱਟਦੇ ਆ, ਉਹਦੀ ਸਫਾਈ ਕਰਵਾਈ ਜਾ ਰਹੀ ਆ। ਬਰਸਾਤਾਂ ਦੇ ਕੰਮ ਨੂੰ ਮੁੱਖ ਰੱਖਦੇ ਹੋਏ ਸ਼ਹਿਰ ਦੇ ਜਿਹੜੇ ਡਰੇਨ ਆ, ਉਹਨਾਂ ਦੀ ਅਸੀਂ ਸਫਾਈ ਕਰਵਾ ਰਹੇ ਹਾਂ ਜੀ।
ਇਹ ਮੁਹਿੰਮ ਕਦ ਤੱਕ ਚੱਲੇਗੀ ਜੀ?
ਇਹ ਸਰ ਅਸੀਂ ਇਹ ਸਫਾਈ ਦਾ ਕਾਰਜ ਤਾਂ ਸਾਡਾ ਲਗਾਤਾਰ ਡਿਊਟੀ ਦੇ ਹਿਸਾਬ ਨਾਲ ਚੱਲਦਾ। ਆਪਾਂ ਨੂੰ ਜਿੱਦਾਂ ਹਦਾਇਤਾਂ ਪ੍ਰਾਪਤ ਹੋਈਆਂ, ਦੋ ਅਕਤੂਬਰ ਤੱਕ ਅਸੀਂ ਇਹ ਆਪਣੀ ਕਾਰਵਾਈ ਰੂਟੀਨ ਨਾਲ ਚਲਾ ਰਹੇ ਹਾਂ, ਜਿਹਦੇ ਵਿੱਚ ਅਸੀਂ ਸਕੂਲ ਦੇ ਬੱਚਿਆਂ ਨੂੰ ਵੀ ਰੈਲੀ ਦੇ ਤੌਰ ਤੇ ਪਾਰਟੀਸਪੇਟ ਕੀਤਾ ਹੈ ਤੇ ਅਸੀਂ ਕਾਫੀ ਸਰਕਾਰੀ ਅਰਧ ਸਰਕਾਰੀ ਅਦਾਰਿਆਂ ਨੂੰ ਨਾਲ ਲੈ ਕੇ, ਕੁਛ ਸਾਡੇ ਫਾਇਰ ਡਿਪਾਰਟਮੈਂਟ ਵੀ ਆ ਤੇ ਹੋਰ ਡਿਪਾਰਟਮੈਂਟ ਵੀ ਸਾਡੇ ਨਾਲ ਕਾਰਜ ਵਿੱਚ ਸਹਿਯੋਗ ਦੇ ਰਹੇ ਆ, ਜਿਹਦੇ ਵਿੱਚ ਅਸੀਂ ਦੋ ਅਕਤੂਬਰ ਨੂੰ ਇਹਦਾ ਅਸੀਂ ਫਾਈਨਲ ਤੌਰ ਤੇ ਇੱਕ ਜਿਹੜਾ ਆ ਪਾਰਟੀਸਪੇਟ ਪ੍ਰੋਗਰਾਮ ਮਨਾਵਾਂਗੇ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ, ਜਿਹੜੇ ਬੰਦੇ ਕੂੜਾ ਸੁੱਟਦੇ ਰਾਹ ਦੇ ਵਿੱਚ ਕੋਈ ਸੁੱਟ ਜਾਂਦਾ, ਕੋਈ ਸੁੱਟਦਾ?
ਸਰ, ਇਹ ਜਿਹੜਾ ਮੁਹਿੰਮ ਆ, ਮੁਹਿੰਮ ਦੇ ਅਧੀਨ ਵਿੱਚ ਇਹੀ ਲੋਕਾਂ ਨੂੰ ਅਸੀਂ ਰੈਲੀ ਤੇ ਕੁਛ ਹੋਰ ਅਵੇਅਰਨੈਸ ਕੈਂਪਾਂ ਰਾਹੀਂ ਇਹੀ ਸਮਝਾ ਰਹੇ ਹਾਂ ਕਿ ਜਿਹੜਾ ਵੇਸਟ ਆ, ਉਹਨੂੰ ਸਹੀ ਤਰੀਕੇ ਨਾਲ, ਸਹੀ ਪ੍ਰੋਸੈਸ ਨਾਲ ਸਾਨੂੰ ਪ੍ਰੋਵਾਈਡ ਕੀਤਾ ਜਾਵੇ, ਤਾਂ ਜੋ ਅਸੀਂ ਵੇਸਟ ਨੂੰ ਸੈਗਰੀਗੇਟ ਕਰਕੇ ਅਲੱਗ-ਅਲੱਗ ਜਗ੍ਹਾ ਤੇ ਅਲੱਗ-ਅਲੱਗ ਤਰੀਕੇ ਨਾਲ ਉਹਦਾ ਰੱਖ ਰਖਾਵ ਕਰੀਏ।